ਫਰੋਇਪੁਰ ਅੰਦਰ ਚੋਰੀਆਂ ਦਾ ਸਿਲਸਲਾ ਲਗਾਤਾਰ جاری ਹੈ ਹੁਣ ਤਾਂ ਚੋਰ ਗਰੀਬਾਂ ਨੂੰ ਵੀ ਨਹੀਂ ਬਖਸ਼ ਰਹੇ ਤਾਜ਼ਾ ਮਾਮਲਾ ਫਰੋਇਪੁਰ ਦੇ ਮਹੂ ਗੇਟ ਤੋਂ ਸਾਹਮਣੇ ਆਇਆ ਜਿੱਥੋਂ ਦੀ ਗਲੀ ਤਾਰਾ ਸਿੰਘ ਵਾਲੀ ਵਿੱਚ ਇੱਕ ਘਰ ਦੇ ਅੰਦਰ ਚੋਰ ਦਾਖਲ ਹੋ ਕੇ ਘਰ ਦੇ ਅੰਦਰੋਂ 4 ਮੋਬਾਈਲ ਫੋਨ ਅਤੇ ਇੱਕ 9000 ਰੁਪਏ ਚੋਰੀ ਕਰਕੇ ਫਰਾਰ ਹੋ ਗਿਆ ਤਾਂ ਮੌਕੇ ਦੀ ਸੀਸੀਟੀਵੀ ਤੁਸੀਂ ਦੇ ਸਕਦੇ ਹੋ ਕਿ ਮੌਕੇ ਦੀ ਸੀਸੀਟੀਵੀ ਹੈ ਜਿਸ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਜਿਹੜੇ ਆ ਉਹ ਰਾਤ ਦੇ ਸਮੇਂ ਗਲੀਆਂ ਵਿੱਚ ਘੁੰਮਦੇ ਆ ਅਤੇ ਘਰਾਂ ਅੰਦਰ ਦਾਖਲ ਹੋ ਕੇ ਸਮਾਨ ਚੋੱਕ ਰਫੂ ਚੱਕਰ ਹੋ ਜਾਂਦੇ ਆ ਪਿੰਡ ਤੋਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਕਿ ਜਿਹੜੀ ਤਾਰਾ ਸਿੰਘ ਵਾਲੀ ਜੀ ਚੋਰੀ ਹੋਈ ਹੈ ਜੀ ਉਹ ਜਾਂ ਸਾਡੀ ਗਲੀ ਚੋਂ ਇੱਧਰ ਆ ਰਹੇ ਸਾਡੀਆਂ ਦੋ ਗਲੀਆਂ ਟਾਰਗੇਟ ਹੋ ਰਹੀਆਂ ਜੀ ਬਾਰ-ਬਾਰ ਦੋ ਗਲੀਆਂ ਟਾਰਗੇਟ ਹੋਣ ਕਰ ਰਹੇ ਜੀ ਕਿ ਕਦੀ ਚੋਰ ਇਧਰ ਆਉਂਦਾ ਜੀ ਮੇਰੇ ਘਰ ਸਾਡੇ ਨਾਲ ਦੇ ਘਰ ਚੋਂ ਬਲਾ ਆਇਆ ਜੀ ਉਥੋਂ ਸਾਡੀ ਛੱਤ ਤੇ ਆਇਆ ਸਾਡੀ ਛੱਤੋਂ ਉਹ ਸੋਮੇ ਦੇ ਘਰ ਗਿਆ ਜੀ ਉਸ ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਆ ਅਸੀਂ ਜਾਗ ਵੀ ਰਹੇ ਆ ਪਰ ਕੱਲ ਰਾਤ ਫੇਰ ਦੂਸਰੇ ਸੋਨੂ ਘਰੇ ਆ ਗਿਆ ਜੀ ਚੋਰ ਭਾਜੀ ਲਗਾਤਾਰ ਚੋਰੀਆਂ ਰਿਹਾ ਪਿੱਛੇ ਹੀ ਦੁਕਾਨਾਂ ਦੀ ਲੁੱਟ ਖੋਈ ਸੀ ਹਾਂਜੀ ਭਾਜੀ ਸਾਡੇ ਬਾਜ਼ਾਰ ਚ ਵੀ ਹੋਈ ਸੀ ਜੀ ਇੱਕ ਕਰਿਆਨਾ ਸ਼ਾਪ ਚ ਵੀ ਉਹਦੇ ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ ਅਸੀਂ ਕੁਝ ਮਤਲਬ ਇਹ ਸੂਮੇ ਉਹਨਾਂ ਨੇ ਸਾਰਿਆਂ ਨੇ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਐ ਤੇ ਪਰ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ ਸਰ ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ ਪਰ ਚੋਰੀਆਂ ਜਿਹੜੀਆਂ ਫਿਰ ਵੀ ਲੁਕਣ ਦਾ ਸਾਡੀ ਤਾਂ ਦੇਖੋ ਜੀ 10 ਤਰੀਕ ਦੀ ਕੰਪਲੇਂਟ 'ਚ ਅਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਣ ਸਾਡਾ ਮੋਕਾ ਹੀ ਨਹੀਂ ਕੋਈ ਦੇਖਣ ਆ ਜੀ ਕੀ ਮੰਗਾ ਤੁਸੀਂ ਮੰਗ ਇਹੀ ਕਰਦੇ ਜੀ ਵੀ ਆ ਮਤਲਬ ਵਾਸ ਕਰੀਏ ਜੀ ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ ਥਾਣੇ ਆ ਗਏ ਥਾਣੇ ਵਾਲੇ ਤੁਹਾਨੂੰ ਥਾਣੇ ਜੀ ਮੁਲਾਜ਼ਮ ਹੀ ਨਹੀਂ ਹੈਗੇ ਜੀ ਇਸ ਟਾਈਮ ਉਹ ਕੋਈ ਮੀਟਿੰਗ ਆਈ ਜਾਂ ਕਿਤੇ ਕੋਈ ਗਏ ਆ ਜੀ ਉਹ ਕਹਿੰਦੇ ਬਦਲੀਆਂ ਹੋ ਗਈਆਂ ਉਸ ਕਾਰਨ ਅੱਜ ਅਸੀਂ ਥਾਣੇ ਆਏ ਸੀ ਪਰ ਇਥੇ ਮੁਲਾਜ਼ਮ ਨਹੀਂ ਹੈਗੇ ਜੀ ਕੰਪਲੇਟ ਤੁਹਾਡੀ ਕਿੰਨੀ ਤਰੀਕ ਦੀ 10 ਤਰੀਕ ਦੀ ਕੰਪਨੀ ਹੈ ਜੀ ਚਾਹਲੀ ਕੋਈ ਪੁਲਸ ਕਰ ਲਈ ਨਹੀਂ ਜੀ ਨਹੀਂ ਹਾਂ ਜੀ ਕੀ ਮੰਗ ਕੀ ਕਰਦੇ ਹੋ ਮੰਗ ਇਹ ਹੀ ਕਰਦੇ ਜੀ ਵੀ ਦੇਖੋ ਜੀ ਇਸ ਰਿਗਾਰਡਿੰਗ ਕੁਝ ਦੇਖਿਆ ਜਾਵੇ ਜੀ ਕੀਤਾ ਜਾਵੇ ਜੀ ਕੁਝ ਤਾਂ ਸਾਡੋਂ ਇਹਨਾਂ ਤੋਂ ਨਿਜਾਦ ਪਾਈ ਜੀ ਸਾਡੇ ਛੋਟੇ ਬੱਚੇ ਆ ਜੀ ਸਾਡੀ ਛੱਤਾਂ ਤੇ ਚੋਰਾਂ ਲਾਪੇ ਸਾਡੇ ਘਰਾਂ ਜਾਣ ਲਾਪੇ ਜੀ ਅਸੀਂ ਕਿੱਧਰ ਜਾਵਾਂਗੇ ਯਾਰ ਇਹ ਜੋ ਮਾਮਲਾ ਹੈ ਜੀ 10 ਤਰੀਕ ਸਵੇਰੇ 3 ਵਜੇ ਚੋਰ ਆਇਆ ਪਿਛਲੀ ਗਲੀ ਚੋਂ ਪ੍ਰਨਾਲੇ ਥਾਣੀ ਚੜਿਆ ਜੀ ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ ਦੂਜਾ ਟੱਪਿਆ ਤੀਜਾ ਟੱਪਿਆ ਥੇਰ ਮੇਰੇ ਘਰੇ ਵੜਿਆ ਅਸੀਂ ਬਾਹਰ ਸੌਣਦੇ ਹਾਂ ਕਮਰਿਆਂ ਦੇ ਕਮਰੇ ਸਾਡੇ ਖੁੱਲੇ ਆ ਪੰਜ ਜੀ ਸੌਣਦੇ ਆ ਅਸੀਂ ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ ਠੀਕ ਹੈ ਦੋ ਫੋਨ ਸਾਡੇ ਐਂਡਰੋਇਡ ਇੱਕ ਮੇਰੀ ਭਤੀਜੀ ਦਾ ਫੋਨ ਤਿੰਨ ਐਂਡਰੋਇਡ ਫੋਨ 9000 ਰੁਪਿਆ ਮੈਂ ਕਿਵੇਂ ਨਾ ਕਿਵੇਂ ਕਰਕੇ ਡਾਕਾਂ ਦੀ ਫੀਸ ਵਾਸਤੇ ਜੋੜਾ ਸੀਗਾ ਉਹ ਚੋਰ ਚੱਕ ਕੇ ਲੈ ਗਿਆ ਕਿੰਨੇ ਦਿਨ ਤੋਂ ਹੋ ਗਈ ਚੋਰੀ ਕੀਤੀ 10 ਤਰੀਕ ਦੀ ਸੇਰ ਦੀ ਗੱਲ ਹੈ ਪੁਲਸ ਕੰਪਲੀਟ ਕੀਤੀ ਕੋਈ ਪੁਲਸ ਕੰਪਲੀਟ 10 ਤਰੀਕ ਨੂੰ ਦੇ ਦਿੱਤੀ ਸੀ ਪਰ ਅੱਜ ਤੱਕਰ ਕੋਈ ਕਾਰਵਾਈ ਨਹੀਂ ਹੋਈ ਕੋਈ ਪੁੱਛਣ ਵੀ ਨਹੀਂ ਆਇਆ ਮੌਕਾ ਵੇਖਣ ਨੂੰ ਨਹੀਂ ਆਇਆ ਕਿ ਆਈਫੋਨ ਲਾਉਂਦੇ ਰਹੇ ਆ ਫੋਨ ਵੀ ਨਹੀਂ ਚੱਕਿਆ ਕਿਸੇ ਨੇ ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ ਫਿਰ ਵੀ ਕਹਿੰਦੇ ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ ਉਹ ਨਹੀਂ ਥਾਣੇ ਪੁਲਿਸ ਕੋਲ ਆਈਏ ਕਿੰਨੇ ਕੋ ਜਾਈਏ ਕਿੰਨੇ ਕੋ ਜਾਈਏ ਮੈਨੂੰ ਨਹੀਂ ਸਮਝ ਆਂਦੀ ਵੀ ਇੱਥੇ ਆਏ ਸੀਗੇ ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਦਿੱਤਾ ਉਹ ਕਹਿੰਦੇ ਵੀ ਬੁਲਾਇਆ ਕੋਈ ਨਹੀਂ ਆਇਆ ਉਹ ਕਹਿੰਦੇ ਕਹਿੰਦੇ ਬੁਲਾਇਆ ਵੀ ਨਹੀਂ ਆਈਏ ਠੀਕ ਮੰਗ ਕੀ ਕਰਦੇ ਜੀ ਮੰਗ ਕੀ ਮੇਰਾ ਸਮਾਨ ਲੈ ਕੇ ਚਾਰ ਫੋਨ ਲੈ ਕੇ 9000 ਰੁਪਏ ਲੈ ਕੇ ਮੈਨੂੰ ਰਿਕਵਰੀ ਮਿਲੇ ਹੋਰ ਤਾਂ ਮੇਰੀ ਕੀ ਮੰਗ ਹੈਗੀ ਆ ਬਾਕੀ ਮੈਂ ਚਾਹਨਾ ਤਿੰਨ ਦਿਨ ਹੋ ਗਏ ਮੇਰੇ ਬੱਚੇ ਨਹੀਂ ਰਹਿਮਾਨਾ ਸੋ ਰਹੇਗੇ ਮੇਰੀ ਵਾਈਫ ਨਹੀਂ ਸੋਰੀ ਮੈਂ ਆਪ ਨਹੀਂ ਸੋ ਰਿਹਾਗਾ ਵਿਚੋਰਾ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ ਕੱਲ ਨੂੰ ਆ ਕੇ ਮੇਰੇ ਬੱਚਾਂ ਤੇ ਹਮਲਾ ਕਰਦੇ ਕੋਈ ਮੈਂ ਕਿਹਾ ਜੀ ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ ਵੀਡੀਓ ਹੈਗੀ ਫੁਟੇਜ ਹੈਗੀ ਸਾਡੇ ਕੋਲ ਪਛਾਣਨ ਨੂੰ ਮੈਂ ਇਹ ਤਾਂ ਕੰਪੁਲਸ ਦਾ ਮੈਂ ਉਹਨਾਂ ਦੇ ਘਰੇ ਜਾ ਕੇ ਥੋੜੀ ਕਵਾਂਗਾ ਇਹ ਤਾਂ ਕੁਝ ਅਜੀ ਤਾ ਫੁਟੇ ਹੀ ਲਈ ਹੈ ਕਿਰੋ ਉਹਨਾਂ ਦੇ ਥਰੂ ਇਹ ਪੁਲਸ ਫੜ ਸਕਦੀ ਹੈ ਥੋੜੀ ਫੜ ਸਕਦੇ ਹਾਂ ਬਸ ਤਾਂ ਪਤਾ ਸੱਚ ਤਾਂ ਬੋਲੇ ਸੱਚ ਤਾਂ ਹੈਗਾ ਹੀ ਹੈ ਹੁਣ ਵੀਡੀਓ ਹੈਗੀ ਸਾਡੇ ਕੋਲੇ